ਆਜੋ ਦੋਸਤੋ, ਦਿਖਾਈਏ ਤੁਹਾਨੂੰ ਇੱਕ ਪੁਲ ਲੱਕੜ ਦਾ ਬਣਿਆ ਹੋਇਆ। 3 ਟਨ ਇਹਦੀ ਕਪੈਸਿਟੀ ਆ ਤੇ ਕਦੋਂ ਦਾ ਬਣਿਆ ਹੋਇਆ? 1860, 165 ਸਾਲ ਪਹਿਲਾਂ ਦਾ ਬਣਿਆ ਹੋਇਆ ਪੁਲ ਆ ਇਹ, ਐਲਡਨ ਬ੍ਰਿਜ। ਤੇ ਐਨ ਸਾਰਾ ਲੱਕੜ ਦਾ ਬਣਿਆ ਹੋਇਆ, ਛੱਤ ਵੀ ਪਾਈ ਵੀ ਆ। ਤੇ ਤੁਸੀਂ ਦੇਖ ਲਓ ਲੱਕੜ ਕਿੰਨੀ ਮਜ਼ਬੂਤ, ਕਿੰਨੀ ਪੁਰਾਣੀ ਲੱਕੜ। ਤੇ ਜਾਣੀ ਪੁਲ ਤਾਂ ਇੱਥੇ ਹੁਣ ਨਵਾਂ ਬਣਿਆ ਹੋਇਆ ਦੂਜੇ ਪਾਸੇ, ਪਰ ਇਹ ਆਪਦੀ ਇੱਕ ਪੁਰਾਣੀ ਵਿਰਾਸਤ ਵਜੋਂ ਸਾਂਭ ਕੇ ਰੱਖਿਆ ਹੋਇਆ ਇਹਨਾਂ ਦਾ। ਆ ਲੋਕਾਂ ਦੇ ਨਾਂ ਲਿਖੇ ਹੋਏ ਆ ਆਪਦੇ, ਜਿਹੜੇ ਕੋਈ ਇੱਥੇ ਘੁੰਮਣ ਆਉਂਦੇ ਆ। ਕੈਮਰੇ ਲੱਗੇ ਹੋਏ ਨੇ, ਲਾਈਟਾਂ ਦਾ ਪ੍ਰਬੰਧ ਆ। ਤੇ ਛੱਤ ਜਾਣੀ ਇਹਦੇ ਤੇ ਤਾਂ ਪਾਈ ਵੀ ਆ, ਉਦੋਂ ਸਨੋ ਜ਼ਿਆਦਾ ਪੈਂਦੀ ਸੀ ਇੱਥੇ, ਹੁਣ ਵੀ ਪੈਂਦੀ ਆ ਸਨੋ, ਤੇ ਫਿਰ ਤਿਲਕਣ ਹੋ ਜਾਂਦੀ ਸੀਗੀ। ਤੇ ਤਿਲਕਣ ਤੋਂ ਬਚਣ ਵਾਸਤੇ ਜਾਣੀ ਜ਼ਾਹਿਰ ਹੈ ਕਿ ਜਦੋਂ ਇਹ ਬਣਾਇਆ ਉਦੋਂ ਜ਼ਿਆਦਾਤਰ ਸਫ਼ਰ ਵੀ ਹਾਰਸ ਬੱਗੀ, ਜਾਣੀ ਘੋੜੇ ਵਾਲੀ ਜਿਹੜੀ ਗੱਡੀ ਕਹਿ ਦਿੰਦੇ ਨੇ, ਉਹਦੇ ਤੇ ਹੁੰਦਾ ਹੋਣਾ, ਹੈ ਨਾ? ਤੇ ਇੰਨੀਆਂ ਕਾਰਾਂ ਉਦੋਂ ਨਹੀਂ ਹੋਣੀਆਂ, ਪਰ ਹੁਣ ਤਾਂ ਇੱਥੇ ਕਾਰਾਂ ਫਿਰਦੀਆਂ ਨੇ ਕੀੜੀਆਂ ਵਾਂਗੂ। ਉਹ ਸਾਹਮਣੇ ਮੁਰਗਾਬੀਆਂ ਫਿਰਦੀਆਂ ਨੇ, ਬੱਤਖ ਵੀ ਕਹਿ ਸਕਦੇ ਹਾਂ, ਪਰ ਸਹੀ ਮਾਇਨੇ 'ਚ ਮੁਰਗਾਬੀ ਕਹਿ ਦਿੰਦੇ ਇਹਨੂੰ। ਦੇਖੋ, ਐਨ ਸਨੋ ਪਈ ਵੀ ਆ, ਪਾਣੀ ਥੋੜ੍ਹਾ ਥੋੜ੍ਹਾ ਜੰਮਿਆ ਹੋਇਆ ਸਾਈਡਾਂ ਤੋਂ, ਕਿਨਾਰਿਆਂ ਤੋਂ, ਪਰ ਚੱਲਦਾ ਪਾਣੀ ਵੈਸੇ ਘੱਟ ਜੰਮਦਾ ਹੁੰਦਾ। ਐਂ ਦੇਖੋ ਤੁਸੀਂ, ਲੱਕੜ ਉਵੇਂ ਹੀ ਪਈ ਆ। ਵਿੱਚ ਤਾਂ ਲੱਕੜ ਇੱਥੇ ਇੰਨੀ ਵਧੀਆ, ਜਾਣੀ ਕਿ 100-100, 200-200 ਸਾਲ ਦੀ ਲੱਕੜ ਐਨ ਸਾਫ਼ ਪਈ ਆ। ਤੇ ਇਹੋ ਜਿਹੀ ਲੱਕੜ ਆ ਜਿਹਨੂੰ ਮਤਲਬ ਕਟਰ ਵੀ ਬਹੁਤ ਔਖਾ ਹੀ ਵੱਢਦਾ, ਇੰਨੀ ਸਖਤ ਲੱਕੜ ਵੀ ਇੱਥੇ ਹੈਗੀ ਆ। ਆਹ ਹੈਗਾ ਨਵਾਂ ਪੁਲ। ਤੇ ਸਾਫ਼ ਦੇਖੋ ਤੁਸੀਂ ਪਾਣੀ, ਹੈ ਨਾ, ਕੋਈ ਲਿਫਾਫਾ ਨਹੀਂ, ਕਿਸੇ ਨੇ ਕੋਈ ਗੰਦ ਨਹੀਂ ਪਾਇਆ। ਹਾਲਾਂਕਿ ਪਲਾਸਟਿਕ ਦੀ ਵਰਤੋਂ ਬਹੁਤ ਜ਼ਿਆਦਾ ਕਰਦੇ ਨੇ ਇਹ। ਤੇ ਆਹ ਨਾਂ ਲਿਖੇ ਹੋਏ ਨੇ, ਹੈ ਨਾ। ਤੇ ਆਹ ਦਿਖਾਉਂਦੇ ਹਾਂ ਤੁਹਾਨੂੰ ਥੱਲੇ ਵਾਲਾ ਏਰੀਆ। ਦੇਖੋ ਤੁਸੀਂ, ਉਹ ਪਾਣੀ ਵਗਦਾ ਥੱਲੋਂ ਕਿਵੇਂ ਬਣਾਇਆ ਹੋਇਆ। 30 ਕੁਆਂਟਲ ਦੀ ਕਪੈਸਿਟੀ, ਜਦੋਂ ਜਾਣੀ ਇਹ ਬਣਾਇਆ ਸੀ ਉਦੋਂ 30 ਕੁਆਂਟਲ ਤਾਂ ਮਤਲਬ ਘੋੜਿਆਂ ਨਾਲ ਹੀ ਖਿੱਚਦੇ ਖੁੱਚਦੇ ਹੋਣੇ ਆ। 30 ਕੁਆਂਟਲ ਤਾਂ ਬਹੁਤ ਵੱਡੀ ਗੱਲ ਸੀਗੀ ਉਦੋਂ। ਆਹ ਲਿਖਿਆ ਹੋਇਆ ਨਾਂ ਕਿਸੇ ਦਾ, ਜਿਹੜੇ ਲੋਕੀ ਘੁੰਮਣ ਆਉਂਦੇ ਆ ਨਾਂ ਨੂੰ ਆਪਦੇ ਲਿਖ ਜਾਂਦੇ ਆ ਇੱਥੇ, ਪਰ ਕੋਈ ਨੁਕਸਾਨ ਨਹੀਂ ਕਰਦਾ ਹੈਗਾ। ਇਹ ਸਿਫਤ ਆ ਇਹਨਾਂ ਦੀ। ਹੁਣ ਤੁਹਾਨੂੰ ਦਿਖਾਵਾਂਗੇ ਬਾਹਰੋਂ।
ਤੇ ਆਹ ਦੇਖੋ ਬਾਹਰਲਾ ਦ੍ਰਿਸ਼, ਇਹੋ ਜਿਹਾ ਪੁਲ ਬਣਾਇਆ ਹੋਇਆ ਤੇ ਇਹਨੂੰ ਰੰਗ ਰੋਗਨ ਕਰਕੇ ਹਜੇ ਵੀ ਇਹਦੀ ਗੌਰ ਕਰਦੇ ਆ, ਸਾਂਭ ਕੇ ਰੱਖਦੇ ਆ ਜਿਹੜੀ ਆਪਣੀ ਵਿਰਾਸਤ ਆ ਇਹਨਾਂ ਦੀ। ਸੋ ਇਹੋ ਜਿਹੀਆਂ ਗੱਲਾਂ ਬਾਤਾਂ ਤੁਹਾਨੂੰ ਦਿਖਾਉਂਦੇ ਰਹਿੰਦੇ ਆ। ਕਰਦਿਆ ਕਰੋ ਲਾਈਕ, ਸ਼ੇਅਰ।